B B M B ਦਾ ਮੁੱਦਾ ਇਹਨਾਂ ਦਿਨਾਂ ਵਿੱਚ ਬਹੁਤ ਭਖਿਆ ਹੈ, ਇਸ ਪਿੱਛੇ ਕਾਰਨ ਕੀ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਖਾਸ ਕਰਕੇ ਇੱਕ ਵੱਡਾ ਅਪਡੇਟ, B B M B ਦੀ ਸ਼ਾਮ ਵਾਲੀ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੇ ਜਾਣ ਤੋਂ ਨਾ ਕੀਤੀ ਹੈ, ਇਸ ਪਿੱਛੇ ਦਲੀਲ ਕੀ ਹੈ, ਇਸ ਬਾਰੇ ਗੱਲ ਕਰਾਂਗੇ। ਬਹੁਤ ਵੱਡੀ ਖਬਰ ਹੈ, ਇਸ ਦਾ ਅਸਰ ਕੀ ਪੈਣਾ ਹੈ ਜੇਕਰ ਮੀਟਿੰਗ 'ਚ ਸ਼ਾਮਲ ਨਹੀਂ ਹੁੰਦੀ ਪੰਜਾਬ ਸਰਕਾਰ, ਤੇ ਉਹ ਮੀਟਿੰਗ ਹੋਣੀ ਕਿੱਥੇ ਹੈ ਔਰ ਕਿਵੇਂ ਹੋਣੀ ਹੈ, ਉਸ ਵਿੱਚ ਏਜੰਡਾ ਕੀ ਹੈ, ਸਾਰੀ ਗੱਲਬਾਤ ਕਰਾਂਗੇ। ਔਰ ਸੈਸ਼ਨ ਵੀ ਇੱਕ ਰੋਜ਼ਾ ਆ ਰਿਹਾ ਸਪੈਸ਼ਲ, ਖਾਸ ਤੌਰ ਤੇ B B M B ਦੇ ਮੁੱਦੇ ਦੇ ਖਾਤਰ। ਮੇਰੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਆ ਭੁੱਲਰ ਸਾਹਿਬ, ਤਾਜ਼ਾ ਜਾਣਕਾਰੀ ਇਹ ਮਿਲ ਰਹੀ ਹੈ ਕਿ ਹੁਣ B B M B ਦੀ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ ਉਸ ਵਿੱਚ ਸ਼ਾਮਲ ਨਹੀਂ ਹੋਏਗੀ ਪੰਜਾਬ ਸਰਕਾਰ। ਜੇਕਰ ਸ਼ਾਮਲ ਨਹੀਂ ਹੋਏਗੀ ਤੇ ਉਸ ਦਾ ਵਜ੍ਹਾ ਕੀ ਹੈ, ਕੀ ਦੱਸੀ ਹੈ ਸਰਕਾਰ ਨੇ, ਔਰ ਜੇ ਸ਼ਾਮਲ ਨਹੀਂ ਹੁੰਦੇ ਤੇ ਇਹਦਾ ਅਸਰ ਕੀ ਕੀ ਵੇਖਣ ਨੂੰ ਮਿਲ ਸਕਦਾ?
ਬਿਲਕੁਲ ਸੰਦੀਪ, ਕਿਉਂਕਿ ਜਿਹੜਾ ਪੰਜਾਬ ਸਰਕਾਰ ਨੇ ਜਿਹੜੀ ਮੀਟਿੰਗ ਹੋਈ ਉਹਦੇ ਚ ਨਾ ਜਾਣ ਦਾ ਫੈਸਲਾ ਕੀਤਾ, ਵਜ੍ਹਾ ਇਹ ਹੈ ਕਿ ਪੰਜਾਬ ਸਰਕਾਰ ਦਾ ਤਰਕ ਹੈ ਕਿ ਜਿਹੜੀ ਮੀਟਿੰਗ ਹੈ ਪੂਰੀ ਤਰ੍ਹਾਂ ਗੈਰ ਸੰਵਿਧਾਨਕ ਅਤੇ ਗੈਰ ਕਾਨੂੰਨੀ ਹੈ, ਕਿਉਂਕਿ ਉਹਨੇ ਕਿਹਾ ਕਿ B B M B ਦੀ ਮੀਟਿੰਗ ਤੈਅ ਕਰਨ ਤੋਂ ਪਹਿਲਾਂ ਰੈਗੂਲੇਸ਼ਨ ਉੱਨੀ ਸੌ ਛਿਹੱਤਰ ਦੀ ਧਾਰਾ ਸੱਤ ਦੇ ਤਹਿਤ ਪਹਿਲਾਂ ਮੀਟਿੰਗ ਬਣਾਉਣ ਤੋਂ ਪਹਿਲਾਂ ਸੱਤ ਦਿਨ ਦਾ ਨੋਟਿਸ ਦੇਣਾ ਹੁੰਦਾ, ਲੇਕਿਨ ਭਾਖੜਾ ਬਿਆਸ ਪ੍ਰਬੰਧਨ ਬੋਰਡ ਨੇ ਨੋਟਿਸ ਨਹੀਂ ਦਿੱਤਾ। ਉਹਨਾਂ ਪੰਜਾਬ ਸਰਕਾਰ ਨੇ ਵੀ ਕਿਹਾ ਕਿ ਜਦ ਤੱਕ ਭਾਖੜਾ ਬਿਆਸ ਪ੍ਰਬੰਧਨ ਬੋਰਡ ਉਚਿਤ ਪ੍ਰਕਿਰਿਆ ਨਹੀਂ ਅਪਣਾਏਗਾ ਤਦ ਤੱਕ ਪੰਜਾਬ ਸਰਕਾਰ ਜਾਂ ਪੰਜਾਬ ਇਸ ਮੀਟਿੰਗ ਦਾ ਹਿੱਸਾ ਨਹੀਂ ਬਣੇਗੀ। ਔਰ ਪੰਜਾਬ ਸਰਕਾਰ ਨੇ ਮੀਟਿੰਗ ਤੋਂ ਪਹਿਲਾਂ ਹੀ ਭਾਖੜਾ ਬਿਆਸ ਪ੍ਰਬੰਧਨ ਬੋਰਡ ਨੂੰ ਪੱਤਰ ਲਿਖ ਕੇ ਭੇਜ ਕੇ ਮੰਗਿਆ ਸੀ ਕਿ ਕੀ ਇਸ ਮੀਟਿੰਗ ਨੂੰ ਜਿਹੜਾ ਵਾ ਗਾਂਹ ਮੁਲਤਵੀ ਕੀਤਾ ਜਾਵੇ, ਕਿਉਂਕਿ ਸੱਤ ਦਿਨ ਦਾ ਜਿਹੜਾ ਨੋਟਿਸ ਆ ਉਹ ਬੜਾ ਜ਼ਰੂਰੀ ਹੈ। ਉਹਨਾਂ ਕਿਹਾ ਕਿ ਜਿਹੜੀ ਮੀਟਿੰਗ ਬੁਲਾਈ ਪੰਜਾਬ ਦੇ ਬਿਲਕੁਲ ਗੈਰ ਕਾਨੂੰਨੀ ਤੌਰ ਨਾਲ ਬੁਲਾਈ ਗਈ ਹੈ, ਤੇ ਇਸ ਕਰਕੇ ਪੰਜਾਬ ਸਰਕਾਰ ਵੱਲੋਂ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੀ ਜਿਹੜੀ ਅੱਜ ਮੀਟਿੰਗ ਆ ਉਹਦੇ 'ਚ ਸ਼ਮੂਲੀਅਤ ਨਹੀਂ ਕੀਤੀ।
ਜੀ ਹੂੰ
ਕੇਂਦਰੀ ਗ੍ਰਹਿ ਸਕੱਤਰ ਦੇ ਲੰਘੇ ਬੀਤੇ ਦਿਨ ਦਿੱਲੀ ਵਿਖੇ ਜਿਹੜੀ B B M B ਨੂੰ ਫੌਰੀ ਮੀਟਿੰਗ ਸੱਦਣ ਦੀ ਹਦਾਇਤ ਕੀਤੀ ਗਈ ਸੀ ਤਾਂ ਜੋ ਹਰਿਆਣਾ ਨੂੰ ਪਚਾਸੀ ਸੌ ਕਿਊਸਕ ਵਾਧੂ ਪਾਣੀ ਦੇਣ ਦੇ ਫੈਸਲੇ ਨੂੰ ਅਮਲੀ ਰੂਪ ਦੇਣ ਤੇ ਵਿਚਾਰ ਹੋ ਸਕੇ। B M B ਨੇ ਦੋ ਮਈ ਦੀ ਦੇਰ ਸ਼ਾਮ ਹੀ ਮੀਟਿੰਗ ਤੈਅ ਕਰ ਦਿੱਤੀ ਸੀ ਤੇ ਅੱਜ ਇਹ ਜਿਹੜੀ ਮੀਟਿੰਗ ਆ ਇਹ ਹੋਣੀ ਸੀ, ਲੇਕਿਨ ਪੰਜਾਬ ਸਰਕਾਰ ਨੇ ਮਨਾ ਕਰ ਦਿੱਤਾ ਹੈਗਾ। ਪੰਜਾਬ ਸਰਕਾਰ ਮੀਟਿੰਗ ਤੋਂ ਐਨ ਪਹਿਲਾਂ ਪੰਜਾਬ ਉਹਨੂੰ B M B ਨੂੰ ਪੱਤਰ ਲਿਖਿਆ, ਮੰਗ ਕੀਤੀ ਕਿ ਇਸ ਮੀਟਿੰਗ ਨੂੰ ਮੁਲਤਵੀ ਕੀਤਾ ਜਾਵੇ, ਤੇ ਪੰਜਾਬ ਸਰਕਾਰ ਨੇ ਦਲੀਲ ਕੀਤੀ ਕਿ ਪੰਜਾਬ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਇਜਲਾਸ ਆ ਉਹ ਪੰਜ ਮਈ ਨੂੰ ਹੋ ਰਿਹਾ, ਜਿਸ ਵਿੱਚ B B M B ਵੱਲੋਂ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਫੈਸਲੇ ਨੂੰ ਲੈ ਕੇ ਚਰਚਾ ਹੋਣੀ ਹੈ ਤੇ ਸਮੁੱਚੀ ਸਟੇਟ ਮਸ਼ੀਨਰੀ ਇਸ ਸੈਸ਼ਨ ਦੀ ਤਿਆਰੀ ਵਿੱਚ ਜੁਟੀ ਹੋਈ ਹੈ, ਜਿਸ ਕਰਕੇ ਅੱਜ ਦੀ ਜਿਹੜੀ ਮੀਟਿੰਗ ਆ ਉਹ ਮੁਲਤਵੀ ਕੀਤੀ ਜਾਵੇ।
ਜੀ ਹੂੰ ਹੂੰ ਹੂੰ
ਉਧਰ ਜਲ ਸਰੋਤ ਵਿਭਾਗ ਨੇ ਵੀ ਇਹ ਤਰਕ ਦਿੱਤਾ ਕਿ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੀ ਜਿਹੜੀ ਮੀਟਿੰਗ ਤੈਅ ਕਰਨ ਤੋਂ ਜਿਹੜੇ ਲਈ ਰੈਗੂਲੇਸ਼ਨ ਉੱਨੀ ਸੌ ਛਿਹੱਤਰ ਦਾ ਐਕਟ ਦੀ ਧਾਰਾ ਜਿਹੜੀ ਸੱਤ ਸੱਤ ਵਾ, ਉਹ ਸੱਤ ਜਿਹੜੀ ਧਾਰਾ ਇਹ ਕਹਿੰਦੀ ਹੈ ਕਿ ਪਹਿਲਾਂ ਸੱਤ ਦਿਨਾਂ ਦਾ B B M B ਨੂੰ ਨੋਟਿਸ ਦੇਣਾ ਹੁੰਦਾ, ਜਿਸ ਕਰਕੇ ਫਿਰ ਢੁਕਵੀਂ ਪ੍ਰਕਿਰਿਆ B B M B ਨੂੰ ਅਖਤਿਆਰ ਕਰਨੀ ਚਾਹੀਦੀ ਹੈ। ਹੁਣ ਦੇਖਦੇ ਹਾਂ ਕਿ B M B ਜਿਹੜੀ ਮੀਟਿੰਗ ਆ ਉਹ ਕਦੋਂ ਕਰਦੀ ਹੈ ਤੇ ਪੰਜਾਬ ਦੀ ਗੈਰ ਮੌਜੂਦਗੀ ਦੇ ਵਿੱਚ BBMB ਕੀ ਫੈਸਲਾ ਲੈ ਸਕਦੀ।
ਕੀ ਇਸ ਤਰ੍ਹਾਂ ਹੋ ਸਕਦਾ ਹੈ? ਕਾਨੂੰਨ ਜਾਂ ਨਿਯਮ ਕੀ ਕਹਿੰਦੇ ਨੇ, ਜਦੋਂ ਪੰਜਾਬ ਸੂਬਾ ਜਿੱਥੇ ਡੈਮ ਹੈ, ਜਿੱਥੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕੰਮ ਕਰਦਾ ਹੈ, ਉੱਥੇ ਉਹੀ ਸੂਬਾ ਸਰਕਾਰ, ਸਥਾਨਕ ਸਰਕਾਰ ਨਾ ਜਾਵੇ ਤਾਂ ਕੀ ਫੈਸਲਾ ਲਿਆ ਜਾ ਸਕਦਾ ਹੈ ਕੋਈ?
ਦੇਖੋ, ਨਹੀਂ, ਇਸ ਤਰ੍ਹਾਂ ਤੇ ਹੋ ਨਹੀਂ ਸਕਦਾ, ਕਿਉਂਕਿ ਪੰਜਾਬ ਦਾ ਉੱਥੇ ਹੋਣਾ ਬੜਾ ਜ਼ਰੂਰੀ ਹੈ। ਪੰਜਾਬ ਚਾਹੇ ਮੀਟਿੰਗ ਦੇ ਵਿੱਚ ਆਪਣੇ ਇਤਰਾਜ਼ ਪ੍ਰਗਟ ਕਰੇ, ਲੇਕਿਨ ਅਗਰ ਪੰਜਾਬ ਜੇ ਨਹੀਂ ਜਾਂਦਾ, ਕਿਉਂਕਿ ਸਭ ਤੋਂ ਸਟੇਕ ਹੋਲਡਰ ਪੰਜਾਬ ਆ, ਜਿਸ ਨੂੰ ਸੱਠ ਫੀਸਦੀ ਜਿਹੜਾ ਪਾਣੀ ਦਿੱਤਾ ਜਾਂਦਾ ਹੈਗਾ ਉਹਦਾ ਹਿੱਸਾ ਬਣਦਾ, ਔਰ ਪੰਜਾਬ ਨੇ ਤੇ ਅੱਗੇ ਹੀ BBMB ਨੇ ਜਿਹੜਾ BBMB ਜਿਹੜਾ ਹੈਗਾ ਉਹ ਪਾਣੀਆਂ ਦੀ ਰਾਖੀ ਕਰਦਾ, ਵੰਡ ਕਰਦਾ ਹੈਗਾ।
ਹੂੰ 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 ਹੂੰ
ਲੇਕਿਨ ਜਿਸ ਹਿਸਾਬ ਦੇ ਨਾਲ BBMB ਤੇ ਇਲਜ਼ਾਮ ਲੱਗੇ ਨੇ ਕਿ ਉਹ ਬੀਜੇਪੀ ਦੀ ਬੋਲੀ ਜਾਂ ਸੈਂਟਰ ਦੀ ਬੋਲੀ ਵੀ ਬੋਲ ਰਿਹਾ, ਅਜਿਹੀ ਸਥਿਤੀ 'ਚ ਅਗਰ ਗਏ ਉਹਨਾਂ ਪੰਜਾਬ ਦੀ ਗੈਰ ਮੌਜੂਦਗੀ ਦੇ ਵਿੱਚ ਕੋਈ ਵੱਡਾ ਫੈਸਲਾ ਲੈ ਲਏਗੀ ਤਾਂ ਮਾਮਲਾ ਜਿਹੜਾ ਕੇਂਦਰੀ ਵਾਟਰ ਟ੍ਰਿਬਿਊਨਲ ਕੋਲ ਵੀ ਜਾ ਸਕਦਾ, ਕਿਉਂਕਿ ਪਾਣੀਆਂ ਦੀ ਵੰਡ ਜਾਂ ਜਿਹੜਾ ਵਾ ਉਹ ਸਿਰਫ ਵਾਟਰ ਟ੍ਰਿਬਿਊਨਲ ਹੀ ਕਰ ਸਕਦਾ। BBMB ਵੀ ਤੇ ਇੱਕ ਬਤੌਰ ਚੌਂਕੀਦਾਰ ਦੇ ਤੌਰ ਤੇ ਕੰਮ ਕਰਦਾ ਹੈਗਾ।
ਹੂੰ
ਪਰ ਹੁਣ ਕਿਉਂਕਿ ਪੰਜਾਬ ਸਰਕਾਰ ਨੇ ਕਹਿਤਾ ਕਿ ਪ੍ਰਕਿਰਿਆ ਨਹੀਂ ਹੈ, ਸੱਤ ਦਿਨ ਦਾ ਨੋਟਿਸ ਦੇਣਾ ਜ਼ਰੂਰੀ ਹੁੰਦਾ, ਉਹ ਉਹਨਾਂ ਨੇ ਨੋਟਿਸ ਨਹੀਂ ਦਿੱਤਾ, ਜਿਹਦੇ ਕਰਕੇ ਪੰਜਾਬ ਸਰਕਾਰ ਦੀ ਜਿਹੜੀ ਦਲੀਲ ਆ ਉਸ ਤੇ ਦੇਖਦੇ ਹਾਂ ਕਿ BBMB ਮੀਟਿੰਗ ਕਰਦੀ ਕਿ ਨਹੀਂ ਕਰਦੀ।
ਹੂੰ ਹੂੰ ਹੂੰ
ਜੇ ਕਰਦੀ ਹੈ ਤੇ ਤਾਂ ਵੀ ਫਸਦੀ ਹੈ, ਜੇ ਨਾ ਕੀਤਾ ਤਾਂ ਫਿਰ ਹੋ ਸਕਦਾ ਕਿ ਸੱਤ ਦਿਨ ਵਾਲੀ ਜਿਹੜੀ ਪ੍ਰਕਿਰਿਆ ਉਹ ਜਿਹੜੀ ਆ ਉਸ ਤੇ ਵਿਚਾਰ ਕੀਤਾ ਜਾਵੇ ਔਰ ਫਿਰ ਪੰਜਾਬ ਸਰਕਾਰ ਨੂੰ ਨਵੇਂ ਸਿਰੇ ਤੋਂ ਮੀਟਿੰਗ ਵਾਸਤੇ ਬੁਲਾਇਆ ਜਾਵੇ।
ਹੂੰ ਹੂੰ
ਲੇਕਿਨ ਇਵੇਂ ਲੱਗਦਾ ਹੈਗਾ ਕਿ ਹਰਿਆਣਾ ਬੀਜੇਪੀ ਜਾਂ ਸੈਂਟਰ ਜਾਂ BBMB ਇਕੱਠੇ ਮਿਲੇ ਹੋਏ ਨੇ, ਜਿਸ ਕਰਕੇ ਪੰਜਾਬ ਸਰਕਾਰ ਜਾਂ ਪੰਜਾਬ ਦੇ ਤਮਾਮ ਪਾਰਟੀਆਂ ਇਸੇ ਕਰਕੇ ਦੋਸ਼ ਲਗਾ ਰਹੀਆਂ ਕਿ ਪੰਜਾਬ ਦੇ ਪਾਣੀਆਂ ਤੇ ਮੁੜ ਤੋਂ ਡਾਕਾ ਮਾਰਨ ਦੇ ਯਤਨ ਕੀਤੇ ਜਾ ਰਹੇ ਨੇ।
ਹੂੰ ਇੱਥੇ ਇੱਕ ਵਿਚਾਰਨਯੋਗ ਗੱਲ ਹੋਰ ਹੈ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਬਹੁਤ ਸਾਰੀ ਰਿਪੋਰਟਿੰਗ ਇਸ ਤੋਂ ਪਹਿਲਾਂ ਕਈ ਸਾਲਾਂ ਤੋਂ ਕੀਤੀ ਇਸ ਮੁੱਦੇ ਤੇ। ਆ ਜਿਹੜੀ ਤਾਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਦੋਂ ਤਾਂ ਗੱਠਜੋੜ ਸੀ ਉਦੋਂ ਤਾਂ ਇਹਨਾਂ ਨੇ ਵੀ ਕੋਈ ਬਹੁਤਾ ਪਹਿਰਾ ਨਹੀਂ ਦਿੱਤਾ, ਲੋਕ ਕਹਿੰਦੇ ਆ, ਸਵਾਲ ਕਰਦੇ ਆ, ਪਰ ਜਿੰਨੀਆਂ ਨੈਸ਼ਨਲ ਪਾਰਟੀਆਂ ਨੇ ਉਹਨਾਂ ਨੇ ਦਿੱਲੀ ਨੂੰ ਧਿਆਨ 'ਚ ਰੱਖ ਕੇ, ਹਰਿਆਣਾ ਨੂੰ ਧਿਆਨ 'ਚ ਰੱਖ ਕੇ ਆਪਣਾ ਸਟੈਂਡ ਵੀ ਸਪਸ਼ਟ ਨਹੀਂ ਕੀਤਾ ਸੀ, ਤੇ ਹੁਣ ਉਹ ਜਦੋਂ ਸਟੈਂਡ ਆਪਣਾ ਰੱਖਦੇ ਨੇ ਤਾਂ ਲੋਕ ਉਹਨਾਂ ਨੂੰ ਉਲਟਾ ਸਵਾਲ ਕਰਦੇ ਨੇ ਕਿ ਜੇਕਰ ਤੁਸੀਂ ਪਹਿਲਾਂ ਹੱਲ ਕੀਤਾ ਹੁੰਦਾ ਤੇ ਅੱਜ ਇੱਥੋਂ ਤੱਕ ਨੌਬਤ ਨਹੀਂ ਸੀ ਆਉਣੀ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜੇ ਪਿਛਲੀਆਂ ਸਰਕਾਰਾਂ ਨੇ ਜਾਂ ਪਿਛਲੇ ਮੁੱਖ ਮੰਤਰੀਆਂ ਨੇ ਨਹੀਂ ਕੀਤਾ ਤੇ ਉਹ ਨਤੀਜੇ ਵੀ ਭੁਗਤ ਰਹੇ ਨੇ। ਉਹਨਾਂ ਦੇ ਇਤਿਹਾਸ ਦੇ ਵਿੱਚ ਕਿਸ ਨਜ਼ਰੀਏ ਦੇ ਨਾਲ ਲੋਕ ਪੰਜਾਬ ਦੇ ਗੱਲ ਕਰਦੇ ਨੇ ਉਹ ਸਾਰਿਆਂ ਦੇ ਸਪਸ਼ਟ, ਸਾਰਿਆਂ ਦੇ ਧਿਆਨ ਵਿੱਚ ਆ।
ਹੂੰ
ਕਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ ਹੱਕਾਂ ਦੀ ਰਾਖੀ ਕੀਤੀ ਹੈ, ਕਿਹੜੀ ਸਰਕਾਰ ਨੇ ਕੀਤੀ, ਉਹ ਪੰਜਾਬ ਦੀ ਜਨਤਾ ਭਲੀ ਭਾਂਤ ਜਾਣਦੀ ਹੈ।
ਹੂੰ
ਹੁਣ ਸਵਾਲ ਹੈ ਕਿ ਜਿਹੜੀਆਂ ਪਿਛਲਿਆਂ ਨੇ ਗਲਤੀਆਂ ਕੀਤੀਆਂ, ਕੀ ਉਸ ਗਲਤੀਆਂ ਨੂੰ ਮੁੜ ਦੁਹਰਾਇਆ ਜਾਵੇ ਜਾਂ ਉਹ ਗਲਤੀਆਂ ਗਲਤੀਆਂ ਤੋਂ ਸਬਕ ਲੈ ਕੇ ਅੱਗੇ ਵਧਿਆ ਜਾਵੇ।
ਹੂੰ ਹੂੰ
ਹੁਣ ਕਿਉਂਕਿ ਪਹਿਲਾਂ ਅਸਲ ਦੇ ਵਿੱਚ ਕੀ ਕਿ ਸੈਂਟਰ, ਕਿਉਂਕਿ ਬੀਜੇਪੀ ਵੀ ਨੈਸ਼ਨਲ ਪਾਰਟੀ ਹੀ, ਅਕਾਲੀ ਦਲ ਦਾ ਗੱਠਜੋੜ ਰਿਹਾ, ਕਾਂਗਰਸ ਪਾਰਟੀ ਨੈਸ਼ਨਲ ਪਾਰਟੀ ਹੈ, ਉਹਨਾਂ ਦੀ ਪੰਜਾਬ 'ਚ ਵੀ ਸਰਕਾਰ ਹੁੰਦੀ, ਹਰਿਆਣੇ 'ਚ ਵੀ ਹੁੰਦੀ, ਸੈਂਟਰ ਦੇ ਵਿੱਚ ਹੁੰਦੀ। ਇਸ ਤਰ੍ਹਾਂ ਇੱਕ ਵਾਰ ਮੌਕਾ ਆਇਆ ਸੀ ਕਿ ਸੈਂਟਰ ਦੇ ਵਿੱਚ ਵੀ ਬੀਜੇਪੀ ਸਰਕਾਰ ਹੈ, ਹਰਿਆਣੇ ਦੇ ਵਿੱਚ ਵੀ ਬੀਜੇਪੀ ਸਰਕਾਰ ਤੇ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਾਂਝੀ ਸਰਕਾਰ ਸੀ।
ਹੂੰ
ਹਾਲਾਂਕਿ ਜਦੋਂ ਇਹਨਾਂ ਤਿੰਨਾਂ ਸੂਬਿਆਂ ਦੇ ਵਿੱਚ ਇੱਕੋ ਪਾਰਟੀ ਦੀਆਂ ਸਰਕਾਰਾਂ ਬਣਦੀਆਂ ਜਾਂ ਗੱਠਜੋੜ ਵਾਲੀਆਂ, ਤੇ ਪੰਜਾਬ ਤੇ ਹਰਿਆਣਾ ਦੇ ਜਿਹੜੇ ਮਸਲੇ ਨਿਬੇੜੇ ਜਾ ਸਕਦੇ। ਲੇਕਿਨ ਇਸੇ ਕਰਕੇ ਅੱਜ aam aadmi party ਕਹਿ ਰਹੀ ਨਾ ਕਿ ਜੇ ਪਿਛਲਿਆਂ ਨੇ ਸਹੀ ਕੰਮ ਕੀਤੇ ਹੁੰਦੇ ਤੇ ਅੱਜ ਪੰਜਾਬ ਸਾਨੂੰ, ਪੰਜਾਬ ਦੀ ਸਰਕਾਰ ਨੂੰ ਜਾਂ ਪੰਜਾਬੀਆਂ ਨੂੰ ਉਹਨਾਂ ਦੇ ਬੀਜੇ ਹੋਏ ਕੰਡੇ ਨਾ ਚੁਗਣੇ ਪੈਂਦੇ ਹੈਗੇ।
ਹੂੰ ਜੀ।
ਇਸ ਕਰਕੇ ਹੁਣ ਸਵਾਲ ਹੈ ਕਿ ਹੁਣ ਮੌਜੂਦਾ ਸਰਕਾਰ ਜਿਹੜੀ aam aadmi party, ਮੁੱਖ ਮੰਤਰੀ bhagwant mann, ਉਹ ਸੈਂਟਰ ਵੱਲੋਂ ਜਿਹੜੇ ਆ ਸਕੀਮ ਘੜੀ ਜਾ ਰਹੀ ਆ ਕਿ ਪਾਣੀ ਧੱਕੇ ਨਾਲ ਲਿਆ ਜਾ ਰਿਹਾ, ਬਹਾਨੇ ਘੜੇ ਜਾ ਰਹੇ ਨੇ, ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਤੇ ਭਾਈ ਕਨ੍ਹਈਆ ਨੂੰ ਭੁੱਲ ਗਏ ਤੇ ਗੁਰੂ ਸਾਹਿਬਾਨ ਦੀਆਂ ਸਿੱਖਿਆ ਲੈਸਨਸ ਨੂੰ, ਟੀਚਿੰਗ ਨੂੰ ਭੁੱਲ ਗਏ ਨਾ, ਉਹ ਉਹ ਜਿਹੜੇ ਹੁਣ ਸਵਾਲ ਖੜੇ ਹੋ ਰਹੇ ਨੇ।
ਹੂੰ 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 ਹੂੰ
ਪਰ ਪੰਜਾਬ ਦਾ ਤਾਂ ਇੱਕੋ ਤਰਕ ਹੈ ਕਿ ਸਾਡਾ ਜਿਹੜਾ ਕੋਟਾ ਵੰਡਿਆ ਸੀ, ਸਾਰੇ ਸੂਬਿਆਂ ਨੂੰ ਕੋਟਾ ਵੰਡਿਆ ਜਾਂਦਾ ਕਿ ਤੁਸੀਂ ਇੱਕ ਮਈ ਤੱਕ ਇੰਨਾ ਪਾਣੀ ਵਰਤਣਾ ਹੁੰਦਾ, ਤੇ ਹਰਿਆਣਾ ਤੇ ਮਾਰਚ ਵੀ ਆਪਣਾ ਪਾਣੀ ਖਤਮ ਕਰ ਚੁੱਕਾ।
ਹੂੰ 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 ਹੂੰ
ਫਿਰ ਹੁਣ ਕਹਿੰਦਾ ਕਿ ਪੀਣ ਵਾਲਾ ਪਾਣੀ, ਪੀਣ ਵਾਲੀ ਪਾਣੀ ਦੀ ਕਿਤੇ ਉਹਦੀ ਕਿੱਲਤ ਨਹੀਂ ਹੈ, ਖੇਤੀਬਾੜੀ ਦਾ ਮਸਲਾ ਹੈਗਾ।
ਹੂੰ
ਉਹਨਾਂ ਦੇ ਹਰ ਕੋਟੇ ਨੇ ਆਪਣਾ ਪਾਣੀ ਆ ਜਿਹੜਾ, ਉਸ ਤੋਂ ਬਾਅਦ ਵੀ ਫਿਰ ਅਪ੍ਰੈਲ ਮਹੀਨੇ 'ਚ ਫਿਰ ਉਹਨਾਂ ਨੂੰ ਪਾਣੀ ਦਿੱਤਾ ਗਿਆ ਕੋਈ ਅੜਤਾਲੀ ਸੌ ਕਿਊਸਕ, ਹੁਣ ਫਿਰ ਮੰਗਿਆ ਜਾ ਰਿਹਾ।
ਹੂੰ
ਉਸੇ ਕਰਕੇ ਹੀ ਪੰਜਾਬ ਕਹਿ ਰਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਜਦੋਂ ਹਰ ਸਟੇਟ ਨੂੰ, ਕਿਉਂਕਿ ਇਹਦੇ 'ਚ ਪੰਜਾਬ ਆ, ਹਰਿਆਣਾ ਵਾ, ਰਾਜਸਥਾਨ ਆ, ਹਰ ਇੱਕ ਨੂੰ ਉਹਨਾਂ ਦੀ ਵਸੋਂ ਦੇ ਆਧਾਰ ਤੇ ਪਾਣੀ ਦਿੱਤਾ ਜਾਂਦਾ।
ਹੂੰ ਹੂੰ
ਜਦ ਕਿ ਇਹਨਾਂ ਦਾ ਸਤਾਰਾਂ ਸੌ ਕਿਊਸਕ ਬਣਦਾ, ਲੇਕਿਨ ਫਿਰ ਪਚਾਸੀ ਸੌ ਕਿਊਸਕ ਮੰਗਿਆ ਜਾ ਰਿਹਾ। ਉਹਨੂੰ ਲੈ ਕੇ ਰੇੜਕਾ ਵਾ। ਇਸੇ ਕਰਕੇ ਹੁਣ ਪੰਜਾਬ ਵਿਧਾਨ ਸਭਾ ਦੇ ਵਿੱਚ ਸਪੈਸ਼ਲ ਇਜਲਾਸ ਆ, ਬੀਤੇ ਦਿਨ ਆਲ ਪਾਰਟੀ ਮੀਟਿੰਗ ਹੋਈ ਆ, ਇਕਜੁੱਟਤਾ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦਿਖੀਆਂ ਨੇ। ਉਧਰ ਹਰਿਆਣੇ ਨੂੰ ਵੀ ਅੱਜ ਆਲ ਪਾਰਟੀ ਮੀਟਿੰਗ ਬੁਲਾਈ ਆ, ਪੰਜਾਬ ਦੀ ਨੁਕਤਾਚੀਨੀ ਕੀਤੀ ਹੈ, ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਪਰ ਮਸਲਾ ਹੈ ਕਿ ਪੰਜਾਬ ਦੇ ਹੱਕਾਂ ਨੂੰ ਲੈ ਕੇ ਸੈਂਟਰ ਸਰਕਾਰ ਲੈਵਲ ਤੇ ਕਿਸੇ ਵੀ ਸਰਕਾਰ ਨੇ ਪੰਜਾਬ ਦੀ ਉਹ ਪੱਖ ਨਹੀਂ ਸੁਣੇ, ਚਾਹੇ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੋਵੇ, ਚਾਹੇ ਪੰਜਾਬੀ ਬੋਲਦੇ ਇਲਾਕੇ ਹੋਣ, ਚਾਹੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਰੌਲਾ ਹੋਵੇ, ਜਾਂ ਫਿਰ ਪਾਣੀਆਂ ਦਾ ਮਸਲਾ ਹੋਵੇ।
ਜੀ
ਕਿਤੇ ਨਾ ਕਿਤੇ ਸੈਂਟਰ 'ਚ ਬੈਠੀਆਂ ਸਰਕਾਰਾਂ ਨੇ ਪੰਜਾਬ ਨੂੰ ਮਤਰੇਆ ਸਲੂਕ ਹੀ ਕੀਤਾ। ਜੋ ਦੂਜੇ ਸੂਬਿਆਂ ਨੂੰ ਲੈ ਕੇ ਸੈਂਟਰ ਸਰਕਾਰਾਂ ਦੀ ਅਪਰੋਚ ਰਹੀ ਆ, ਉਹ ਅਪਰੋਚ ਪੰਜਾਬ ਤੋਂ ਵੱਖਰੀ ਰਹੀ ਆ।
ਜੀ, ਬਹੁਤ ਸ਼ੁਕਰੀਆ ਜੀ।